ਭਾਨਾ ਸਿੱਧੂ ਦੇ ਹੱਕ ਦੇ ਵਿੱਚ ਸੰਗਰੂਰ ਦੇ ਵਿੱਚ ਵੱਡੇ ਪੱਧਰ ਤੇ ਪ੍ਰਦਰਸ਼ਨ ਕਰਨ ਦਾ ਐਲਾਨ ਕੀਤਾ ਗਿਆ, ਜਿਸ ਨੂੰ ਲੈ ਕੇ ਵੱਡੀ ਗਿਣਤੀ ਦੇ ਵਿੱਚ ਲੋਕ ਆਪਣੀਆਂ ਗੱਡੀਆਂ, ਮੋਟਰਸਾਈਕਲਾਂ ਤੇ ਸੰਗਰੂਰ ਵੱਲ ਕੂਚ ਕਰ ਰਹੇ ਨੇ। ਤੇ ਅਜਿਹੇ ਦੇ ਵਿੱਚ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਸੰਗਰੂਰ ਤੇ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਲੋਕ ਖੇਤਾਂ ਦੇ ਵਿੱਚੋਂ ਦੀ ਪ੍ਰਦਰਸ਼ਨ ਦੇ ਵਿੱਚ ਸ਼ਾਮਿਲ ਹੋਣ ਜਾ ਰਹੀ ਸੀ ਤਾਂ ਪਿੱਛੇ ਪਿੱਛੇ ਪੁਲਿਸ ਦੇ ਅਧਿਕਾਰੀ ਜਾਂਦੇ ਨੇ ਤੇ ਕਈ ਲੋਕਾਂ ਨੂੰ ਪੁਲਿਸ ਨੇ ਆਪਣੀ ਹਿਰਾਸਤ ਦੇ ਵਿੱਚ ਲਿਆ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਭਾਨਾ ਸਿੱਧੂ ਦੇ ਹੱਕ ਦੇ ਵਿੱਚ ਕਿਸਾਨ ਜਥੇਬੰਦੀਆਂ ਅਤੇ ਲੋਕਾਂ ਦੇ ਵੱਲੋਂ ਆਪਣੀ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ। ਹਾਲਾਂਕਿ ਲੱਖਾ ਸਿਧਾਣਾ ਤੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਐਲਾਨ ਕੀਤਾ ਸੀ ਕਿ ਅੱਜ ਸੰਗਰੂਰ ਦੇ ਵਿੱਚ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਪ੍ਰਦਰਸ਼ਨ ਕੀਤਾ ਜਾਵੇਗਾ, ਗ੍ਰਿਫਤਾਰੀ ਦੇ ਖਿਲਾਫ ਆਵਾਜ਼ ਚੁੱਕੀ ਜਾਵੇਗੀ, ਕਿਉਂਕਿ ਗ੍ਰਿਫਤਾਰੀ ਦਾ ਲਗਾਤਾਰ ਕਿਸਾਨ ਜਥੇਬੰਦੀਆਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਕਿ ਜੋ ਭਾਨਾ ਸਿੱਧੂ ਦੇ ਖਿਲਾਫ ਪਰਚੇ ਕੀਤੇ ਗਏ, ਨਿਆਇਕ ਹਿਰਾਸਤ ਦੇ ਵਿੱਚ ਰੱਖਿਆ ਗਿਆ, ਇਹ ਨਾਜਾਇਜ਼ ਤੌਰ ਤੇ ਜਿਹੜੀ ਆ ਕਾਰਵਾਈ ਕੀਤੀ ਗਈ। ਤੇ ਹੁਣ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਸੰਗਰੂਰ ਤੇ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਪ੍ਰਦਰਸ਼ਨਕਾਰੀਆਂ ਦਾ ਪਿੱਛਾ ਪੁਲਿਸ ਦੇ ਵੱਲੋਂ ਕੀਤਾ ਗਿਆ, ਕਿਉਂਕਿ ਇਹ ਪ੍ਰਦਰਸ਼ਨਕਾਰੀ ਖੇਤਾਂ ਦੇ ਵਿੱਚੋਂ ਦੀ ਪ੍ਰਦਰਸ਼ਨ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਜਾ ਰਹੇ ਸੀ, ਪਰ ਪੁਲਿਸ ਦੀ ਅੱਖ ਤੋਂ ਨਹੀਂ ਬਚ ਸਕੇ। ਪੁਲਿਸ ਦੇ ਵੱਲੋਂ ਇਹਨਾਂ ਪ੍ਰਦਰਸ਼ਨਕਾਰੀਆਂ ਦਾ ਪਿੱਛਾ ਕੀਤਾ ਗਿਆ ਤੇ ਪੁਲਿਸ ਨੇ ਆਪਣੀ ਹਿਰਾਸਤ ਦੇ ਵਿੱਚ ਲਿਆ। ਸੋ ਨੌਜਵਾਨ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਇਹ ਨੌਜਵਾਨ ਲਏ ਨੇ, ਕਿਉਂਕਿ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਹੋ ਰਹੇ ਪ੍ਰਦਰਸ਼ਨ ਦੇ ਵਿੱਚ ਸ਼ਾਮਿਲ ਹੋਣ ਜਾ ਰਹੇ ਸੀ, ਕਿਉਂਕਿ ਭਾਨਾ ਸਿੱਧੂ ਦੇ ਜੋ ਪਰਚੇ ਕੀਤੇ ਨੇ, ਗ੍ਰਿਫਤਾਰੀ ਕੀਤੀ ਹੈ, ਲਗਾਤਾਰ ਗ੍ਰਿਫਤਾਰੀ ਨੂੰ ਲੈ ਕੇ ਮੁੱਦਾ ਜਿਹੜਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਨੂੰ ਲੈ ਕੇ ਵੱਖੋ ਵੱਖ ਕਿਸਾਨ ਜਥੇਬੰਦੀਆਂ ਦੇ ਵੱਲੋਂ ਅਤੇ ਲੱਖਾ ਸਿਧਾਣਾ ਦੇ ਵੱਲੋਂ ਐਲਾਨ ਕੀਤਾ ਸੀ ਕਿ ਸੰਗਰੂਰ ਦੇ ਵਿੱਚ ਵੱਡਾ ਪ੍ਰਦਰਸ਼ਨ ਕੀਤਾ ਜਾਵੇਗਾ ਤੇ ਪ੍ਰਦਰਸ਼ਨ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਉੱਥੇ ਪਹੁੰਚ ਰਹੇ ਨੇ ਤੇ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਆਪਣੀ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ। ਤੇ ਅਜਿਹੇ ਦੇ ਵਿੱਚ ਇਹ ਲੋਕ ਵੀ ਇਸ ਪ੍ਰਦਰਸ਼ਨ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਜਦੋਂ ਜਾ ਰਹੇ ਸੀ ਤਾਂ ਇਹਨਾਂ ਦਾ ਪਿੱਛਾ ਪੁਲਿਸ ਦੇ ਵੱਲੋਂ ਕੀਤਾ ਗਿਆ, ਤਾਂ ਕਈ ਲੋਕਾਂ ਨੂੰ ਪੁਲਿਸ ਨੇ ਆਪਣੀ ਹਿਰਾਸਤ ਦੇ ਵਿੱਚ ਲਿਆ। ਸੋ ਤਸਵੀਰਾਂ ਤੁਹਾਡੇ ਨਾਲ ਸੰਗਰੂਰ ਤੋਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਕਿ ਕਿਵੇਂ ਪੁਲਿਸ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ। ਹਾਲਾਂਕਿ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਪੁਲਿਸ ਨੇ ਨਾਕੇਬੰਦੀ ਕੀਤੀ ਹੋਈ ਹੈ। ਪੁਲਿਸ ਦਾ ਕਹਿਣਾ ਹੈ ਕਿ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੇਨਟੇਨ ਰੱਖਣ ਦੇ ਲਈ ਉਹਨਾਂ ਦੇ ਵੱਲੋਂ ਤਲਾਸ਼ੀ ਜਿਹੜੀ ਆ ਲਈ ਜਾ ਰਹੀ ਹੈ। ਜੋ ਲੋਕ ਪ੍ਰਦਰਸ਼ਨ ਦੇ ਵਿੱਚ ਸ਼ਾਮਿਲ ਹੋਣ ਜਾ ਰਹੇ ਉਹਨਾਂ ਦੀ ਚੈਕਿੰਗ ਵੀ ਕੀਤੀ ਜਾ ਰਹੀ ਹੈ। ਹਾਲਾਂਕਿ ਪੁਲਿਸ ਨੇ ਕਿਹਾ ਕਿ ਅਗਰ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਸ਼ਾਂਤਮਈ ਢੰਗ ਦੇ ਨਾਲ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਉਹਨਾਂ ਨੂੰ ਇਸ ਦੇ ਵਿੱਚ ਕੋਈ ਵੀ ਦਿੱਕਤ ਨਹੀਂ। ਉਹਨਾਂ ਦੇ ਵੱਲੋਂ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੇਨਟੇਨ ਰੱਖਣ ਦੇ ਲਈ ਹਰ ਇੱਕ ਕਦਮ ਜਿਹੜਾ ਚੁੱਕਿਆ ਜਾ ਰਿਹਾ। ਇੱਕ ਵਾਰ ਤਸਵੀਰਾਂ ਦਾ ਰੁਖ ਕਰ ਲੈਂਦੇ ਆ ਕਿ ਕਿਵੇਂ ਪੁਲਿਸ ਦੇ ਵੱਲੋਂ ਇਹਨਾਂ ਪ੍ਰਦਰਸ਼ਨਕਾਰੀਆਂ ਦਾ ਪਿੱਛਾ ਕਰਕੇ ਇਹਨਾਂ ਨੂੰ ਹਿਰਾਸਤ
ਵੀ ਇਹਦਾ ਹਾਂ ਵੀ ਕਿਤੇ ਵੀ ਕਰਦਾ ਹੋਊ ਜਾਂ ਵੇਚਦਾ ਹੋਊਗਾ।
ਇਹੋ ਜਿਹਾ ਬੰਦਾ
ਗੱਲ ਤਾਂ ਊਂ ਬਦਨਾਮ ਹੀ ਕਰਨਾ ਹੈ ਭੈਣ ਦਾ ਯਾਰ ਉਹ।
ਸਰਕਾਰ ਆ ਹੁਣ ਮਰਜ਼ੀ ਤੇ ਮਰਜ਼ੀ ਪਰਚਾ ਪਾ ਦੇ।
ਵਾਹ।
ਹਾਂ, ਉਹ ਤਾਂ ਇੰਨਾ ਬੰਦਾ
ਕਿੰਨੀ ਦੇਰ ਚੱਲੂ ਭੈਣ ਚੋ, ਐਮਪੀ ਦੇ ਇਲੈਕਸ਼ਨਾਂ 'ਚ ਹੀ ਪਤਾ ਲੱਗ
ਲੱਗ ਜੂ ਆ ਮਾਨ ਨੇ ਹਰਾ ਦਿੱਤੀ।
ਭੈਣ।
ਬਹੁਤ ਭਜਾਇਆ ਭਰਾਵਾ ਨੇ, ਆਦੇ ਬੁਰਾ ਹਾਲ। ਉੱਧਰੋਂ ਭੱਜ ਗਿਆ ਅੰਦਰੋਂ ਕੋਠੀ ਕੋਲ, ਵੈਰੀਫਾਈ ਕਰਕੇ ਹਟਾ ਇਹਨਾਂ ਨੂੰ ਮੈਂ।
ਚੈਨੀਆਂ ਦੇ ਕਿਤੇ ਭੈਂਸ ਦੇ ਹੈ ਕੇਸ ਪਾਉਂਦਾ ਤੇ ਕੋਲ ਤੋਂ 10,000 ਰੁਪਏ।
ਗਿਆ ਸਾਡੇ ਦਿਮਾਗ 'ਚ ਵੀ ਇਹੀ ਉਹਦੀ ਭੈਣ ਚੋਦ ਦਾ ਬੱਚਾ, ਉਹਦੀ ਭੈਣ ਚੋਦ ਸਰਕਾਰੀ ਗੱਲ ਵੀ ਕਰ ਉਹਦੀ ਭੈਣ ਚੋਦ ਉਹਨੇ ਚਿੱਟਾ ਪਾ ਲਿਆ, ਉਹਦੇ ਅੰਦਰ ਵੀ ਇਹਦਾ ਹਾਂ ਵੀ ਕਿਤੇ ਵੀ ਕਰਦਾ ਹੋਊ ਜਾਂ ਵੇਚਦਾ ਹੋਊਗਾ।
ਇਹੋ ਜਿਹਾ ਬੰਦਾ
ਗੱਲ ਤਾਂ ਊਂ ਬਦਨਾਮ ਹੀ ਕਰਨਾ ਹੈ ਭੈਣ ਦਾ ਯਾਰ ਉਹ।
ਸਰਕਾਰ ਆ ਹੁਣ ਮਰਜ਼ੀ ਤੇ ਮਰਜ਼ੀ ਪਰਚਾ ਪਾ ਦੇ।
ਵਾਹ।
ਹਾਂ, ਉਹ ਤਾਂ ਇੰਨਾ ਬੰਦਾ
ਕਿੰਨੀ ਦੇਰ ਚੱਲੂ ਭੈਣ ਚੋ, ਐਮਪੀ ਦੇ ਇਲੈਕਸ਼ਨਾਂ 'ਚ ਹੀ ਪਤਾ ਲੱਗ
ਲੱਗ ਜੂ ਆ ਮਾਨ ਨੇ ਹਰਾ ਦਿੱਤੀ।
ਭੈਣ।
ਬਹੁਤ ਭਜਾਇਆ ਭਰਾਵਾ ਨੇ, ਆਦੇ ਬੁਰਾ ਹਾਲ। ਉੱਧਰੋਂ ਭੱਜ ਗਿਆ ਅੰਦਰੋਂ ਕੋਠੀ ਕੋਲ, ਵੈਰੀਫਾਈ ਕਰਕੇ ਹਟਾ ਇਹਨਾਂ ਨੂੰ ਮੈਂ।
ਚੈਨੀਆਂ ਦੇ ਕਿਤੇ ਭੈਂਸ ਦੇ ਹੈ ਕੇਸ ਪਾਉਂਦਾ ਤੇ ਕੋਲ ਤੋਂ 10,000 ਰੁਪਏ।
ਗਿਆ ਸਾਡੇ ਦਿਮਾਗ 'ਚ ਵੀ ਇਹੀ ਉਹਦੀ ਭੈਣ ਚੋਦ ਦਾ ਬੱਚਾ, ਉਹਦੀ ਭੈਣ ਚੋਦ ਸਰਕਾਰੀ ਗੱਲ ਵੀ ਕਰ ਉਹਦੀ ਭੈਣ ਚੋਦ ਉਹਨੇ ਚਿੱਟਾ ਪਾ ਲਿਆ, ਉਹਦੇ ਅੰਦਰ ਵੀ ਇਹਦਾ ਹਾਂ ਵੀ ਕਿਤੇ ਵੀ ਕਰਦਾ ਹੋਊ ਜਾਂ ਵੇਚਦਾ ਹੋਊਗਾ।
ਇਹੋ ਜਿਹਾ ਬੰਦਾ
ਗੱਲ ਤਾਂ ਊਂ ਬਦਨਾਮ ਹੀ ਕਰਨਾ ਹੈ ਭੈਣ ਦਾ ਯਾਰ ਉਹ।
ਸਰਕਾਰ ਆ ਹੁਣ ਮਰਜ਼ੀ ਤੇ ਮਰਜ਼ੀ ਪਰਚਾ ਪਾ ਦੇ।
ਵਾਹ।
ਹਾਂ, ਉਹ ਤਾਂ ਇੰਨਾ ਬੰਦਾ
ਕਿੰਨੀ ਦੇਰ ਚੱਲੂ ਭੈਣ ਚੋ, ਐਮਪੀ ਦੇ ਇਲੈਕਸ਼ਨਾਂ 'ਚ ਹੀ ਪਤਾ ਲੱਗ ਭੈਣ।
ਲੱਗ ਜੂ ਆ ਮਾਨ ਨੇ ਹਰਾ ਦਿੱਤੀ।
ਬਹੁਤ।